ਕੇ ਗੁਰਾਂ ਨੇ ਹਿੰਦੂ ਧਰਮ ਬਚਾਇਆ, ਸੀਸ ਵਾਰ ਕੇ ਗੁਰਾਂ ਨੇ ਹਿੰਦੂ ਧਰਮ ਬਚਾਇਆ।
ਬਾਬਾ ਪੰਡਤਾਂ ਨੇ ਕੀਤੀ ਗੁਰੂ ਜੀ ਨੂੰ ਫਰਿਆਦ, ਧੋਖੇਬਾਜ਼ ਨਹੀਂ ਹੋਣਾ ਹਿੰਦੂ ਧਰਮ ਆਬਾਦ, ਧੋਖੇਬਾਜ਼ ਨਹੀਂ ਹੋਣਾ।
ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਸਤਿਗੁਰਾਂ ਦੀ ਸਰਪ੍ਰਸਤੀ ਦੇ ਵਿੱਚ ਪਾਲਕੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਸੁਭਾਏਮਾਨ ਨੇ। ਸਾਰੀਆਂ ਸੰਗਤਾਂ ਦਾ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਮੱਥਾ ਟੇਕ ਲਓ ਪਾਲਕੀ ਸਾਹਿਬ ਪਿਛਲੀ ਗੱਡੀ 'ਚ। ਪੰਜਾਂ ਪਿਆਰਿਆਂ ਨੂੰ ਸਰੋਪੇ ਦੇਣੇ ਆ, ਪਿਛਲੇ ਪਾਸੇ ਆ ਜਾਓ ਜੀ। ਰੋਕ ਲਓ ਜੀ, ਰੋਕ ਲਓ, ਪੰਜਾਂ ਪਿਆਰਿਆਂ ਨੂੰ ਗੱਡੀ ਰੋਕੋ, ਪੰਜਾਂ ਪਿਆਰਿਆਂ ਨੂੰ ਗੱਡੀ ਰੋਕ ਲਓ, ਸਰੋਪੇ ਦੇ ਲੈਣ ਦਿਓ। ਬਾਕੀ ਸਾਰੇ ਥੱਲੇ ਹੀ ਖੜੇ ਰਹਿਣ ਸੱਜਣ, ਉੱਪਰ ਨਾ ਚੜੇ ਕੋਈ। ਪੰਜਾਂ ਪੈਰਾਂ ਵਾਲੀ ਗੱਡੀ ਦੇ ਉੱਪਰ ਨਾ ਚੜੋ ਜੀ, ਥੱਲੇ ਖੜ ਕੇ ਫੁੱਲਾਂ ਦੀ ਵਰਖਾ ਕਰਿਓ। ਪਿੱਛੇ ਪਾਲਕੀ ਸਾਹਿਬ ਆਪ ਜੀ ਮੱਥਾ ਟੇਕ ਸਕਦੇ ਹੋ। ਬਹੁਤ ਧੰਨਵਾਦ ਆ, ਆਪਣਾ ਸਮਾਨ ਵੀ ਸੰਭਾਲ ਕੇ ਰੱਖਿਓ। ਅੱਧੀ ਸੰਗਤ ਦੂਜੇ ਪਾਸੇ ਲੰਘ ਜਾਓ, ਅੱਧੀ ਸੰਗਤ ਮੱਥਾ ਟੇਕਣ ਵਾਲੇ ਦੂਜੇ ਪਾਸੇ ਵੀ ਆ ਜਾਓ। ਜਿਨ੍ਹਾਂ ਨੇ ਮੱਥਾ ਟੇਕਣਾ ਦੂਜੇ ਪਾਸੇ ਆ ਜਾਓ, ਦੂਜੇ ਪਾਸੇ ਆ ਜਾਓ। ਦੋਨੇ ਪਾਸੇ ਦਰਸ਼ਨ ਕਰ ਲਓ, ਮੱਥਾ ਟੇਕ ਲਓ, ਉੱਧਰ ਵੀ ਜਗ੍ਹਾ ਹੈਗੀ ਆ। ਸੋ ਬੇਨਤੀ ਹੈ ਸੰਗਤ ਨੂੰ, ਲੱਖਾ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਵੱਲੋਂ ਸੰਗਤਾਂ ਦੇ ਜਿਹੜੇ ਮੋਹਤਬਾਰ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਬੇਨਤੀਆਂ ਤੇ ਸਰੋਪਾ ਪ੍ਰਾਪਤ ਕਰ ਲਓ ਆਣ ਕੇ। ਧੰਨਵਾਦ ਆ ਜੀ। ਹਾਂਜੀ ਹਾਂਜੀ, ਤੋਰੋ ਜੀ। ਚਲੋ ਜੀ, ਚਲੋ, ਧੰਨਵਾਦ ਹੈ ਜੀ। ਪੰਜਾਂ ਪੈਰਾਂ ਵਾਲੀ ਗੱਡੀ ਤੋਰ ਲਓ ਅੱਗੇ, ਹੌਲੀ ਹੌਲੀ ਤੋਰੋ ਅੱਗੇ, ਅੱਗੇ ਨੋਵਾ ਗੱਡੀ ਤੋਰੋ ਬਈ, ਨੋਵਾ ਗੱਡੀ।
ਕੀਰਤਨ ਕਰਨਾ ਨਾ।
ਜਿਹੜਾ ਛਕ ਲਿਆ ਅਜੀਤ ਬਣ ਜਾਵੇ, ਸਾਰੇ ਹੀ ਗੁਜ਼ਾਰ ਦਿਸਦੇ ਘੱਟ, ਕੋਈ ਵੀ ਨਜ਼ਰ ਨਾ ਆਵੇ।
ਜਿਹੜਾ ਛਕ ਲੇ ਅਜੀਤ ਬਣ ਜਾਵੇ, ਹੋ ਸਾਰੇ ਹੀ ਜੁਝਾਰ ਦਿਸਦੇ, ਘੱਟ ਕੋਈ ਵੀ ਨਜ਼ਰ ਨਾ ਆਵੇ। ਰੋਸ਼ਨ ਬਣਾਤਾ ਜੱਗ ਤੇ, ਸੀਸ ਧਰ ਕੇ ਤਲੀ ਤੇ ਜਿਹੜਾ ਆਇਆ। ਧੰਨ ਦਾਤਾ ਤੇਰਾ ਜਿੰਦਾ, ਭਾਣਾ ਮੰਨ ਕੇ ਤੂੰ ਸ਼ੁਕਰ ਮਨਾਇਆ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ 350 ਸਾਲਾ
ਚਲੋ ਜੀ, ਚਲੋ ਜੀ, ਉਤਰੇ ਚੱਲੋ ਜੀ। ਆ ਬਾਈ ਜੀ, ਪੌੜੀ ਤੇ ਇੰਨੇ ਜਾਣੇ ਨਾ।